ਬੜਾ ਬੁਰਾ ਹਾਲਾਤ ਪਾਣੀ ਭਰਿਆ ਹੋਇਆ ਪਿਆ ਹੈ ਪਿਛਲੇ ਦਿਨ ਸੁਭੀਰ ਜੀ ਵੀ ਜਾ ਕੇ ਕਿਹਾ ਕਿ ਬਿਲਕੁਲ ਸਹੀ ਗੱਲ ਹੈ ਜੀ ਸਾਰੇ ਪੰਜਾਬ ਦੇ ਹਾਲਾਤ ਤੇ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ ਚ ਚੜਾਤਾ ਕੇਜਰੀਵਾਲ ਦੇ ਕੋਲ ਆਪਣੀ ਕੁਰਸੀ ਦੀ ਖਾਤਰ ਅੱਜ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ ਇਥੋਂ ਅਭੋਰ ਫਾਜ਼ਲਗਾ ਤੋਂ ਲੈ ਕੇ ਉਹ گاਂ ਫਰੀਦਕੋਟ ਸੁਲਤਾਨਪੁਰ ਲੋਧੀ ਤਾਈਂ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਪਿੰਡ ਤਬਾਹ ਹੋ ਗਏ ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ ਸਰਕਾਰਾਂ ਦਾ ਫਰਜ਼ ਬੰਦਾ ਹੈ ਕਿ ਆ ਜਾ ਕੇ ਉਹਨਾਂ ਦੀ ਬਾਹ ਫੜਨ ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹਦਾ ਸਿਰਫ ਪੇਸ਼ਾਈ ਗੱਲਾਂ ਮਾਰਨ ਦਾ ਸੀਗਾ 4 ਸਾਲ ਗੱਲਾਂ ਮਾਰਦੇ ਆ ਤੇ ਇਸ ਔਖੇਾਈ ਦੇ ਸਮੇਂ ਜਿਹੜੀ ਉੱਥੇ ਜਾ ਕੇ ਆਪ ਦੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ ਤੇ ਉਹਨਾਂ ਪਾਵਾ ਚੇ ਜੇ ਡੀਜ਼ਲ ਦਿੱਤਾ ਤੇ ਸੁਖਬੀਰ ਜੀ ਨੇ ਦਿੱਤਾ ਜੇ ਚਾਰਾ ਦਿੱਤਾ ਪਾਈਪ ਦਿੱਤਾ ਪੰਪ ਸੈੱਟ ਦਿੱਤੇ ਲੰਗਰ ਲਗਾਏ ਦਵਾਈਆਂ ਭੇਜੀਆਂ ਤੇ ਇਸ ਸ਼ੋਭ ਨੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਦਲ ਕਰ ਰਹੇ ਨੇ ਜਿਨ੍ਹਾਂ ਦੀ 8 ਸਾਲਾਂ ਤੋਂ ਉਹਨਾਂ ਦੀ ਸਰਕਾਰ ਨਹੀਂ ਨੇ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਸੋ ਬਹੁਤ ਦੁੱਖ ਹੁੰਦਾ ਹੈ ਕਿ ਪਾਵੇਂ ਕਿਸਾਨਾਂ ਦੀ ਗੱਲ ਮਰੀ ਹੋਈ ਮੁਰਗੀ ਮਰੀ ਹੋਈ ਪੱਕਰੀ ਅਜੇ ਵੀ ਲੋਕਾਂ ਦੇ ਕੰਨਾਂ 'ਚ ਗੂੰਜੇ ਦੋ-ਦੋ ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ ਤਾਂ ਹੋਣ ਨਾਤੇ ਹੜਾ ਵਾਸਤੇ ਕੁਝ ਤੇ ਦੂਜੇ ਪਾਸੇ ਅਫਸੋਸ ਹੈ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕਿ ਗੈਂਗਸਟਰ ਦਾ ਜਿਹੜਾ ਰਾਜ ਚੱਲ ਰਿਹਾ ਫਰੋਤੀਆਂ ਡਕੈਤੀਆਂ ਚੋਰੀ ਚੱਕਰੀ ਕਤਲ ਇਹ ਇੰਨਾ ਆਮ ਹੋ ਗਿਆ ਕਿ ਹੁਣ ਇਹਦੇ ਮਲ ਕੋਈ ਧਿਆਨ ਹੀ ਨਹੀਂ ਜਾ ਰਿਹਾ ਤੁਸੀਂ ਸਾਰੇ ਜਾਣਦੇ ਹੋ ਕਿ ਅ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆਉਂਦੀਆਂ ਰਹੀਆਂ ਕਿ ਅਸੀਂ ਬੰਬ ਨਾਲ ਉੜਾਵਾਂਗੇ ਕਿ ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਜਿਹੜੇ 10 ਜੁਲਾਈ ਤੋਂ ਅੱਗੇ ਪਿੱਛੇ 15 ਵਾਰੀ ਧਮਕੀਆਂ ਆਏ ਕਿ ਬ bomb ਦੇ ਨਾਲ ਉਡਾਵਾਂਗੇ 10 ਅਗਸਤ ਨੂੰ ਇੱਕ bomb ਦਰਬਾਰ ਸਾਹਿਬ ਨੇ ਉੱਥੇ ਫੜਿਆ ਗਿਆ ਜਿਸ bomb ਨੂੰ ਡਿਫਿਊਜ਼ ਕਰਦੇ ਹੋਏ ਪੁਲਿਸ ਅਫਸਰ ਨੂੰ ਪੂਰੀ ਤਰ੍ਹਾਂ ਘਾਹਲ ਹੋ ਗਿਆ ਹੈ ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨਾ ਪਤਾ ਦਬਤਾ ਜਿਵੇਂ ਇਹਨਾਂ ਨੇ ਪਹਿਲੇ ਵੀ ਪਾਵੇ ਥਾਣੇ 'ਚ ਹੋਏ ਮਜਿੱਟੇ ਹਲਕੇ 'ਚ ਹੋ ਗੁੰਟਾਲਾ 'ਚ ਹੋਏ ਜਿੱਥੇ ਵੀ bomb ਦਾ ਹਮਲਾ ਦਾ ਜੀ ਸਿਲੰਡਰ ਫਟ ਗਿਆ ਜੀ ਟਾਇਰ ਪਟ ਗਿਆ ਇਸ ਕਰਕੇ ਗੱਲਾਂ ਨੂੰ ਜ਼ਬਾਨ 'ਚ ਲੱਗੇ ਨੇ ਨਾ ਕਿ ਹਾਲਾਤਾਂ ਨੂੰ ਸੁਧਾਰਾ ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀਵਾਦੋਂ ਦੀ ਜਿਹੜੀ ਜੁੰਡਲੀ ਟੋਲੀ ਆਈ ਹੈ ਲੁਟੇਰਿਆਂ ਦੀ ਦਿੱਲੀੋਂ ਉਹਨਾਂ ਦੀ ਹਫਾਜ਼ਤ 'ਚ ਲੱਗੇ ਹੋਏ ਨੇ ਅੱਜ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ ਜਿਨ੍ਹਾਂ ਨੇ 2007 ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਰਡ ਦਿੱਤੇ ਸੀਗੇ ਜੀ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ ਆਹੀ ਖਜ਼ਾਨਾ ਸੀਗਾ ਦੇਸ਼ ਤੇ ਸੁਪੇ ਦੀ ਕੋਈ ਸਰਕਾਰ ਨਹੀਂ ਦਿੰਦੀ ਸੀ ਬਾਦਲ ਸਾਹਿਬ ਨੇ 30 ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ 2007 ਤੋਂ ਸ਼ੁਰੂ ਕੀਤਾ ਤੇ 2013 ਵਿੱਚ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਰੇ ਪਾਸੇ ਦਿੱਤੇ ਹੋਏ ਕਾਰਡ ਬੰਦ ਕਰਕੇ ਕੱਟਤੇ ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਉਂਦੀ ਹੈ ਉਹ ਲੋਕਾਂ ਨੂੰ ਮਿਲ ਰਹੀ ਤੇ ਕੇਂਦਰ ਨੇ ਉਹ ਵੀ ਕਹਿਤਾ ਕਿ 10 ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ ਤੇ ਭਗਵੰਤ ਮਾਨ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ ਵੀ ਆਪ ਤੇ ਖਜ਼ਾਨੇ ਤੋਂ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਤੁਸੀਂ ਛਾੜਤਾ ਹੈਗਾ ਉਹ ਪੈਸੇ ਕੇਜਰੀ ਵਾਲਦੇ ਖਰਚੇ ਸੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦੋ ਤੇ ਕਿਸੇ ਕਰੀਬ ਦਾ ਕਾਰਡ ਨਹੀਂ ਕਟਿਆ ਜਾਊਗਾ ਅਕਿ ਤੁਸੀਂ 30 ਕਿਲੋ ਕੰਕ ਨੂੰ ਚੱਕ ਕੇ 5 ਕਿਲੋ ਤਾਈ ਕਾਂਗਰਸ ਸੇ ਆਮ ਆਦਮੀ ਨਿਕਲਦੀ ਸੋ ਅਫਸੋਸ ਕਿ ਨਾ ਤੱਕ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ 15 ਹਜ਼ਾਰ ਪੈਨਸ਼ਨ ਦੇ ਕਹਿੰਦੇ ਸੀ 2500 ਦੇਵਾਂਗੇ 4 ਸਾਲ ਨਿਕਲ ਗਏ ਹਜ਼ਾਰ ਰੁਪਏ ਬੀਬੀਆਂ ਨੂੰ ਕਹਿੰਦੇ ਸੀ 45 ਮਹੀਨੇ ਨਿਕਲੇ 35 ਹਜ਼ਾਰ 35000 45000 ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ ਉਹਦੀ ਤਾਂ ਚਰਚਾ ਹੀ ਨਹੀਂ ਹੈਗੀ ਤੇ ਜਿਹੜੇ ਸ਼ਗਨ ਦੀ ਫਾਈਲਾਂ ਤਾਂ ਰੋਲਦੀਆਂ ਫਿਰਦੀਆਂ ਲੋਕੀ ਸ਼ਗਨ ਮੰਗਦੇ ਨੇ ਤੇ ਹੁਣ ਕਾਟ ਤੁਹਾਡੇ ਕੱਟੇ ਜਾਂਦੇ ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ ਪਾਣੀ ਸਾਰੀ ਜਗ੍ਹਾ ਪਾਵੇ ਸ਼ਹਿਰ ਦੇਖ ਲੋ ਪਾਵੇ ਪਿੰਡ ਦੇਖ ਲੋ ਪਾਣੀ ਸਾਰੀ ਜਗ੍ਹਾ ਭਰਿਆ ਹੋਇਆ ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ ਫਲਾ ਕਰਤਾ ਟਿਮਕਾ ਕਰਤਾ ਜ਼ਮੀਨ ਤੇ ਹੋਇਆ ਕੀ ਹੈ ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ ਚਾਹ ਪਹਿਲੇ ਲੈਂਡ ਪੂਲਿੰਗ ਤੇ ਰਾਹੀਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ ਹੁਣ ਸ਼ਹਿਰਾਂ ਦੀਆਂ ਜ਼ਮੀਨਾਂ ਤੇ ਉਹਨਾਂ ਨੂੰ ਗਿਰਵੇ ਰੱਖ ਕੇ ਉਹਦੇ ਉੱਤੇ ਪੈਸੇ ਕਮਾਨ ਲੱਗੇ ਨੇ ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈਗੀਆਂ ਹੁਣ ਉਹਨੂੰ ਨਲਾਮ ਕਰਕੇ ਉਹ ਪੈਸੇ ਖਾਂਚੇ ਲੱਗੇ ਨੇ ਕਿੰਨਾ ਪੰਜਾਬ ਦਾ ਪੈਸਾ ਭਗਵੰਤ ਮਾਨ ਤੋਂ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਉਗਾ ਖਿਲਾਏਗਾ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੁਸੀਂ ਜਾਗ ਜਾਓ ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ ਲੇਕਿਨ ਵਿਕਾਸ ਤੇ ਕੰਮ ਕਰਕੇ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਸੀ ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰਤੇ ਤੁਹਾਡੇ ਸਾਹਮਣੇ ਗੱਲ ਹੈ ਹੁਣ ਇਹ ਅਸੀਂ ਲੁੱਟ ਨੂੰ ਜੇ ਰੋਕਣਾ ਹੈ ਇਹ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲਦੇ ਨੇ ਲੇਕਿਨ ਲੁੱਟੇ ਨਾਲ ਦੀ ਜਿਵੇਂ ਚੱਲ ਰਹੀ ਹੋਈ ਚੱਲਦੀ ਹੈ ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲੈ ਕੇ ਆਓ